ਗਰਮੀ ਦੀਆਂ ਛੁੱਟੀਆਂ ਦੇ ਉਹ ਗਰਮ ਗਰਮ ਦਿਨ ਲੰਘਦੇ ਨਹੀਂ ਕਦੇ ਨਾਨਕੇ ਗਿਆਂ ਬਿਨ। ਕਦੇ ਟ੍ਰੇਨ, ਕਦੇ ਬੱਸ ਦਾ ਉਹ ਸਫ਼ਰ, ਸਾਰੇ ਰਾਹ ਸੋਚਣਾ ਕਦੋਂ ਆਊ ਨਾਨੀ ਦਾ ਘਰ। ਨਿੱਕੀਆਂ ਉਮਰਾਂ 'ਚ ਬੀਜੇ ਨਿੱਕੇ ਨਿੱਕੇ ਚਾਅ, ਮਾਮੇ ਮਾਸੀਆਂ ਦੇ ਨਿਆਣੇ, ਛੋਟੇ ਵੱਡੇ ਭੈਣ ਭਰਾ। ਇਕੱਠੇ ਹੋ ਕੇ ਖੇਡਣਾ ਤੇ ਘਰ ਨੂੰ ਸਿਰ ਤੇ ਚੁੱਕਣਾ, ਝਿੜਕਾਂ ਖਾ ਕੇ ਨਾਨੇ ਤੋਂ ਨਾਨੀ ਪਿੱਛੇ ਲੁਕਣਾ। ਧੂੜ ਹੱਕ ਕੇ ਨਾਨਕੇ ਪਿੰਡ ਦੀ ਆਥਣ ਨੂੰ ਘਰ ਆਉਣਾ, ਫਲਾਣੇ ਦਾ ਮੁੰਡਾ, ਫਲਾਣੀ ਦੀ ਕੁੜੀ, ਪਿੰਡ ਵਾਲਿਆਂ ਨੇ ਮਾਂ ਦੇ ਨਾਂ ਨਾਲ ਬੁਲਾਉਣਾ। ਖੁੱਲ੍ਹੇ ਅੰਬਰ ਥੱਲੇ ਚੁੱਲ੍ਹਾ ਤੇ ਚੁੱਲ੍ਹੇ ਤੇ ਰਿੱਝਦੀ ਦਾਲ, ਪਿੱਤਲ ਦੇ ਗਲਾਸਾਂ 'ਚ ਲੱਸੀ, ਰੋਟੀ ਮੱਖਣ ਦੇ ਨਾਲ। ਸੱਤ ਮੰਜਿਆਂ ਦੇ ਆਲੇ ਦੁਆਲੇ ਚੱਲਣ ਦੋ ਫਰਾਟੇ, ਮੱਛਰਾਂ ਤੋਂ ਵੱਧ ਤੰਗ ਕਰਨ ਨਾਨੇ ਦੇ ਖਰਾਟੇ। ਬਿਜਲੀ ਗਈ ਤੇ ਲਿਆਉਣੀ ਪੱਖੀਆਂ ਦੀ ਐਸੀ ਹਨੇਰੀ, 2 ਕੁ ਮਿੰਟ ਝੱਲ ਕੇ ਕਹਿਣਾ, ਹੁਣ ਵਾਰੀ ਤੇਰੀ। ਨੀਂਦ ਨਾ ਆਉਣ ਤੇ ਪਾਉਣੀਆਂ ਇੱਕ ਦੂਜੇ ਨੂੰ ਬੁਝਾਰਤਾਂ, ਬਚਪਨ ਦੇ ਉਹ ਦਿਨ ਮੈਨੂੰ ਲੱਗਦੇ ਨੇ ਸੁਗਾਤਾਂ। ਮੋਹ ਪਿਆਰ ਦੇ ਬੰਨ੍ਹੇ ਨਾ ਇੱਕ ਦੂਜੇ ਨੂੰ ਠੱਗਦੇ ਨੇ, ਮੈਨੂੰ ਮੇਰੇ ਨਾਨਕੇ ਸੁਰਗ ਲੱਗਦੇ ਨੇ।